ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਰਵਿੰਦਰਪਾਲ ਸਿੰਘ Royal Travels ਤੋਂ ਔਰ ਕੈਨੇਡਾ ਟੂਰਿਸਟ ਵੀਜ਼ਾ ਨੂੰ ਲੈ ਕੇ ਉਹ ਹਰ ਜਾਣਕਾਰੀ ਤੁਹਾਡੇ ਨਾਲ ਸਮਾਂ ਰਹਿੰਦੇ ਸ਼ੇਅਰ ਕਰਦੇ ਹਾਂ ਤਾਂ ਕਿ ਤੁਹਾਡੀਆਂ ਐਪਲੀਕੇਸ਼ਨਸ ਨਿਰਵਿਘਨ ਚੱਲਦੀਆਂ ਰਹਿਣ। ਦੋਸਤੋ, ਕੈਨੇਡਾ ਨੇ ਰਿਕਾਰਡ ਨਵੰਬਰ ਦੇ ਵਿੱਚ ਰਿਕਾਰਡ ਵੀਜ਼ਾ ਨੂੰ ਪ੍ਰੋਸੈਸ ਕੀਤਾ ਹੈ 2,60,000 ਔਰ ਕੈਨੇਡਾ ਨੇ ਪਿਛਲੇ ਲਗਭਗ 4 ਮਹੀਨਿਆਂ ਵਿੱਚ 4,80,000 ਐਪਲੀਕੇਸ਼ਨ ਪ੍ਰੋਸੈਸ ਕੀਤੀਆਂ। ਇੱਕ ਬਹੁਤ ਵੱਡਾ ਨੰਬਰ ਆ, ਜਿਹਦਾ ਕਰਕੇ ਤੁਸੀਂ ਅੱਜ ਆਸੇ-ਪਾਸੇ ਤੁਹਾਡੇ ਹਰ ਜਾਣਕਾਰ ਜਿਹੜਾ ਜਿਹਨੇ ਵੀਜ਼ਾ ਹਾਸਲ ਕੀਤਾ ਹੈ, ਉਹ ਇਸੇ ਸਮੇਂ 'ਚ ਉਹਨੂੰ ਵੀਜ਼ਾ ਗ੍ਰਾਂਟ ਹੋਇਆ। ਇੱਕ ਸਮਾਂ ਸੀ ਕੈਨੇਡਾ ਵਿੱਚ ਬੈਕਲੌਗ ਬਹੁਤ ਜ਼ਿਆਦਾ ਸੀ, ਬਟ ਅੱਜ ਕੈਨੇਡਾ ਉਹ ਸਮਾਂ ਨਹੀਂ ਰਿਹਾ। ਸੋ ਕੈਨੇਡਾ ਤੁਹਾਡੀਆਂ ਐਪਲੀਕੇਸ਼ਨ ਟਰਨ ਅਰਾਊਂਡ ਪੀਰੀਅਡ ਬਹੁਤ ਘੱਟ ਗਿਆ ਹੈ। ਸੋ ਤੁਸੀਂ ਅਗਰ ਆਪਣੇ ਬੱਚਿਆਂ ਕੋਲ ਜਾਣਾ ਹੈ, ਅਗਰ ਕਿਸੇ ਆਪਣੇ ਰਿਸ਼ਤੇਦਾਰ ਕੋਲ ਜਾਣਾ ਹੈ, ਤੇ ਇਹ ਬਿਲਕੁਲ ਬਿਹਤਰੀਨ ਸਮਾਂ ਹੈ ਵੀਜ਼ਾ ਅਪਲਾਈ ਕਰਨ ਦਾ, ਕਿਉਂਕਿ ਕੈਨੇਡਾ ਨੇ ਆਪਣਾ ਵੀਜ਼ਾ ਕੋਟਾ ਲਗਭਗ ਪਿਛਲੇ ਸਾਲ ਤੋਂ ਦੁੱਗਣਾ ਕਰਤਾ ਹੈ। ਔਰ ਕੈਨੇਡਾ ਵੀਜ਼ਾ ਲਈ ਤੁਹਾਡੇ ਕੋਲ ਰਾਹਦਾਰੀਆਂ ਨਹੀਂ ਹੈਗੀਆਂ, ਸਪਾਂਸਰਸ਼ਿਪਸ ਨਹੀਂ ਹੈਗੀਆਂ, ਕੋਈ ਬਹੁਤ ਸਾਰੇ ਕਾਗਜ਼ ਨਹੀਂ ਚਾਹੀਦੇ। ਕੈਨੇਡਾ ਵੀਜ਼ਾ ਕਰਨ ਦਾ ਇੱਕ ਸਿਸਟਮ ਆ। ਅਗਰ ਤੁਸੀਂ ਵੀਜ਼ਾ ਦੀ ਇਸ ਸਾਇੰਸ ਨੂੰ ਸਮਝਦੇ ਹੋ ਤਾਂ ਵੀਜ਼ਾ ਲੈਣਾ ਬਹੁਤ ਆਸਾਨ ਹੈ ਔਰ ਅਗਰ ਨਹੀਂ ਸਮਝਦੇ, ਕਾਲ ਕਰ ਸਕਦੇ ਹੋ, ਮੈਨੂੰ ਮਿਲ ਸਕਦੇ ਹੋ। 92168 92168 ਵੀਜ਼ਾ ਹੈਲਪਲਾਈਨ ਹੈ। ਤੁਸੀਂ ਆਪਣਾ ਕੇਸ, ਚਾਹੇ ਤੁਹਾਡਾ ਕੇਸ ਰਿਫਿਊਜ਼ ਵੀ ਹੋਇਆ ਹੋਵੇ, ਤਾਂ ਵੀ ਸਾਡੇ ਨਾਲ ਡਿਸਕਸ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਡੇ ਵੀਜ਼ਾ ਦੇ ਸਫ਼ਰ ਵਿੱਚ ਅਸੀਂ ਜ਼ਰੂਰ ਹੈਲਪਫੁਲ ਹੋਵਾਂਗੇ।